ਜਦੋਂ ਹਿੰਦੁਸਤਾਨ ਦੇ ਉੱਪਰ ਮੁਗਲਾਂ ਦੇ ਹਮਲੇ ਸ਼ੁਰੂ ਹੋਏ, ਉਹਦੇ ਤੋਂ ਪਹਿਲਾਂ ਜੇਕਰ 710 ਤੋਂ ਗੱਲ ਕਰ ਲਈਏ, ਮੁਹੰਮਦ ਬਿਨ ਕਾਸਮ ਤੋਂ, ਜਦੋਂ ਤੋਂ ਉਹਨਾਂ ਲੋਕਾਂ ਨੇ ਇੱਥੋਂ ਦੇ ਸਥਾਨਕ ਲੋਕਾਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ, ਖਾਸ ਕਰਕੇ ਲੜਕੀਆਂ ਨੂੰ ਚੁੱਕ ਕੇ ਲੈਣ ਜਾਣਾ ਸ਼ੁਰੂ ਕਰ ਦਿੱਤਾ। ਮੁਹੰਮਦ ਬਿਨ ਕਾਸਮ, ਮੁਹੰਮਦ ਤੁਗਲਕ ਦੀ ਗੱਲ ਹੋਵੇ, ਨਾਦਰ ਸ਼ਾਹ ਦੀ ਗੱਲ ਹੋਵੇ, ਅਹਿਮਦ ਸ਼ਾਹ ਅਬਦਾਲੀ ਦੀ ਗੱਲ ਹੋਵੇ, ਇਹਨਾਂ ਲੋਕਾਂ ਨੇ ਕੀ ਕੀਤਾ? ਇਹਨਾਂ ਕਿਹਾ ਕਿ ਵਿਆਹ ਰਾਤ ਕਰਨਾ ਸ਼ੁਰੂ ਕਰ ਦਿਓ ਕਿ ਮੁਗਲ ਹਾਕਮਾਂ ਨੂੰ ਪਤਾ ਹੀ ਨਾ ਲੱਗੇ ਕਿ ਘਰ ਦੇ ਵਿੱਚ ਵਿਆਹ ਕੀਤਾ, ਦਿਨੇ ਇਕੱਠ ਹੀ ਨਾ ਕਰੋ। ਹੌਲੀ ਹੌਲੀ ਸਾਡੇ ਸਮਾਜ ਦੇ ਇੱਕ ਹਿੱਸੇ ਦੇ ਵਿੱਚ ਰਾਤ ਵਿਆਹ ਦੀ ਗੱਲ ਸ਼ੁਰੂ ਹੋਈ। ਪਰ ਮੈਂ ਮਾਣ ਦੇ ਨਾਲ ਇਸ ਗੱਲ ਨੂੰ ਇਤਿਹਾਸ ਦੇ ਵਿੱਚੋਂ ਸਾਂਝਾ ਕਰਦਾ ਹਾਂ ਕਿ ਉਹਨਾਂ ਦੇ ਸਿਰਾਂ ਦੇ ਮੁੱਲ ਨਹੀਂ ਸੀ ਪੈ ਰਹੇ, ਉਹਨਾਂ ਦੇ ਉੱਪਰ ਤਸ਼ੱਦਦ ਨਹੀਂ ਸੀ ਹੋਇਆ ਸੀ। ਉਹਨਾਂ ਦੇ ਸਾਹਮਣੇ ਡਰ ਤੇ ਕੇਵਲ ਇੰਨਾ ਸੀ ਕਿ ਜੇਕਰ ਅਸੀਂ ਵਿਆਹ ਕੀਤਾ, ਵਿਆਹ ਦਾ ਪਤਾ ਲੱਗ ਗਿਆ ਤੇ ਸਾਡੀ ਬਰਾਤ ਨੂੰ ਜਾਂ ਕੁੜੀ ਵਾਲਿਆਂ ਨੇ ਜਿਹੜੇ ਗਹਿਣੇ ਗੱਟੇ ਇਕੱਠੇ ਕੀਤੇ ਨੇ, ਲੁੱਟ ਲਿਆ ਜਾਵੇਗਾ। ਪਰ 1710 ਤੋਂ ਲੈ ਕੇ 1716 ਤੱਕ ਇਹ ਜਨਤਕ ਤੌਰ ਤੇ ਸਰਕਾਰ ਦੇ ਵੱਲੋਂ ਚਾਰ ਵਾਰੀ ਫਰਮਾਨ ਜਾਰੀ ਹੋਇਆ, ਨਾਨਕ ਪ੍ਰਸਤਾਂ ਬਾ ਬਿਅੰਦ ਬਾ ਕਤਲ ਰਸਾਨੰਦ। ਜਿੱਥੇ ਵੀ ਗੁਰੂ ਨਾਨਕ ਨੂੰ ਮੰਨਣ ਵਾਲਾ ਸਿੱਖ ਮਿਲਦਾ ਹੈ, ਸਿਰ ਵੱਢ ਕੇ ਲੈ ਆਓ ਤੇ ਸਾਡੇ ਕੋਲ ਪੈਸੇ ਲੈ ਲਓ। ਇਹ 1716 ਦੀ ਗੱਲ ਹੈ ਤੇ 1726 ਚ ਦੋ ਵੱਡੀਆਂ ਘਟਨਾਵਾਂ ਵਾਪਰੀਆਂ ਨੇ। ਇੱਕ ਤੇ ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਹੋਈ। ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਵਿੱਚ ਤਕੀ ਬੇਗ ਤੇ ਜਿਹੜੀ ਉਸ ਸਮੇਂ ਮੋਮਨ ਖਾਨ ਦੀ ਹਾਰ ਸੀ, ਉਹਨੇ ਮੁਗਲ ਹਕੂਮਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਕਿਉਂ? ਇੰਨੀ ਵੱਡੀ ਜੰਗ ਹੋਣੀ, ਜਰਨੈਲ ਮਾਰੇ ਜਾਣਾ, ਤੇ ਜਦੋਂ ਸਿੱਖ ਸ਼ਹੀਦ ਹੋ ਗਏ ਤੇ ਸਿਰ ਵੱਢ ਕੇ ਖੜੇ ਤੇ ਗਿਣਤੀ 30 ਤੋਂ ਵੀ ਘੱਟ। ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਨੇਜਿਆਂ ਦੇ ਉੱਪਰ ਸਿੱਖਾਂ ਦੇ ਸਿਰ ਟੰਗ ਦਿੱਤੇ। ਭਾਈ ਤਾਰਾ ਸਿੰਘ ਦਾ ਸਿਰ ਸਭ ਤੋਂ ਉੱਪਰ ਟੰਗਿਆ ਗਿਆ, ਤਾਰਾ ਸਿੰਘ ਵਾਂ ਦਾ। ਇਸ ਜੰਗ ਨੂੰ ਜਿੱਤ ਨਾ ਸਮਝਿਆ ਜਾਵੇ, ਕਿਉਂਕਿ ਫੌਜ ਦੀ ਗਿਣਤੀ ਕਿੰਨੀ? ਸਾਹਿਬ ਰਾਏ, ਉਹਦੇ ਤੋਂ ਇਲਾਵਾ ਪੱਟੀ ਦਾ ਫੌਜਦਾਰ ਜਾਫਰ ਬੇਗ, ਉਹ ਤੋਂ ਇਲਾਵਾ ਲਾਹੌਰ ਦੇ ਵੱਲੋਂ ਭੇਜੀ ਗਈ ਫੌਜ, ਜਿਹੜੀ ਖਾਨ ਬਹਾਦਰ ਜ਼ਕਰੀਆ ਖਾਨ ਨੇ ਭੇਜੀ ਸੀ, ਦਲੇਰੇ ਜੰਗ ਅਬਦੁਲ ਸਮਦ ਖਾਨ ਦਾ ਪੁੱਤਰ, ਉਹਨੇ ਭੇਜੀ ਸੀ। ਹੁਣ ਖਿਆਲ ਕਰੋ ਔਰ ਇਸ ਗੱਲ ਨੂੰ ਸੋਚਿਓ ਜਰਾ ਕਿ ਇਹ ਹਾਲਾਤ ਹੋਣ ਸਿੱਖਾਂ ਦੇ, ਤੇ ਜਾਫਰ ਬੇਗ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ, ਉਹਨੇ ਨੌਸ਼ਹਿਰੇ ਸਿੱਖਾਂ ਦੇ ਇੱਕ ਦਲ ਤੇ ਹਮਲਾ ਕਰ ਦਿੱਤਾ। ਸਿੱਖਾਂ ਦੀ ਗਿਣਤੀ ਬੜੀ ਥੋੜ੍ਹੀ ਸੀ, ਸਿੱਖਾਂ ਦਾ ਨੁਕਸਾਨ ਨਹੀਂ ਹੋਇਆ ਕਿ ਇੱਕ ਵੀ ਸ਼ਹਾਦਤ ਨਹੀਂ ਹੋਈ, ਪਰ ਜਾਫਰ ਬੇਗ ਦੇ ਬੜੇ ਸਿਪਾਹੀ ਮਾਰੇ ਗਏ। ਗੁਰਿੱਲਾ ਢੰਗ ਦੇ ਨਾਲ ਸਿੱਖ ਨਿਕਲ ਗਏ। ਹੁਣ ਜਾਫਰ ਬੇਗ ਸ਼ਰਮ ਮਹਿਸੂਸ ਕਰ ਰਿਹਾ, ਕੀਤਾ ਕੀ ਜਾਵੇ? ਭਾਈ ਤਾਰਾ ਸਿੰਘ ਵਾਂ ਨੇ ਸੱਥਰ ਲਾਹ ਕੇ ਰੱਖ ਦਿੱਤੇ। ਨੌਸ਼ਹਿਰੇ ਦੇ ਵਿੱਚ ਮੇਰਾ ਫੌਜੀ ਦਸਤਾ ਜਿਹੜਾ ਸੀ, ਉਹ ਕਤਲ ਕਰ ਦਿੱਤਾ ਗਿਆ। ਕੋਈ ਨਾ ਕੋਈ ਤਾਂ ਇਹੋ ਜਿਹਾ ਕਾਰਨਾਮਾ ਕਰਾਂ ਕਿ ਜ਼ਕਰੀਆ ਖਾਨ ਨੂੰ ਦੱਸ ਸਕਾਂ ਮੈਂ ਇੰਨੇ ਸਿੱਖ ਕਤਲ ਕੀਤੇ ਨੇ। ਇੰਨੇ ਚਿਰ ਨੂੰ ਸਾਹਿਬ ਰਾਏ ਨੇ ਆ ਕੇ ਇੱਕ ਚੁਗਲੀ ਕੀਤੀ ਹੈ। ਕਹਿੰਦਾ ਚਵਿੰਡੇ ਪਿੰਡ ਦੇ ਵਿੱਚ, ਮਾਝੇ ਦੇ ਸਾਡੇ ਪਿੰਡਾਂ ਤੋਂ ਥੋੜ੍ਹੀ ਦੂਰ ਪਿੰਡ ਹੈ ਚਵਿੰਡਾ, ਕਹਿੰਦਾ ਚਵਿੰਡੇ ਪਿੰਡ ਵਿੱਚ ਸਰਦਾਰ ਬਹਾਦਰ ਸਿੰਘ ਦੇ ਬੇਟੇ ਦਾ ਵਿਆਹ ਹੈ।
ਸਿੱਖ ਇਕੱਠੇ ਹੋਏ ਹੋਣਗੇ, ਵਿਆਹ ਦਾ ਦਿਨ ਹੈ, ਪਿੰਡ ਨੂੰ ਘੇਰ ਕੇ ਸਿੱਖਾਂ ਨੂੰ ਕਤਲ ਕਰ ਦਈਏ, ਕਹਿ ਦੇਵਾਂਗੇ ਕਿ ਅਸੀਂ ਇੰਨੇ ਸਿੱਖ ਜਿਹੜੇ ਨੇ ਮਾਰੇ ਨੇ। ਸਰਦਾਰ ਬਹਾਦਰ ਸਿੰਘ ਭੰਗੀ ਮਿਸਲ ਦੇ ਸਰਦਾਰਾਂ ਦੇ ਨਾਲ, ਜਿਹੜੇ ਉਸ ਸਮੇਂ ਜੇ ਮਿਸਲ ਨਹੀਂ ਸੀ ਬਣੀ, ਪਰ ਸਰਦਾਰ ਉਹੀ ਸੀ, ਸਰਦਾਰ ਹਰੀ ਸਿੰਘ ਦਾ ਪਰਿਵਾਰ, ਇਹਨਾਂ ਸਾਰੇ ਸਰਦਾਰਾਂ ਦੇ ਨਾਲ ਮਾਝੇ ਦੇ ਜਥੇ 'ਚ ਸ਼ਾਮਲ ਹੋਇਆ ਕਰਦੇ ਸੀ। ਸਾਰੇ ਜਥਿਆਂ ਦੇ ਸਿੰਘ ਇਕੱਠੇ ਹੋਏ ਸੀ ਤੇ ਜ਼ਾਫਰ ਬੇਗ ਨੇ ਚਵਿੰਡੇ ਪਿੰਡ ਨੂੰ ਘੇਰਾ ਪਾ ਲਿਆ। ਹੁਣ ਖਿਆਲ ਕਰੋ, ਦੁਪਹਿਰ ਦਾ ਸਮਾਂ, ਆਨੰਦ ਕਾਰਜ ਹੋ ਰਿਹਾ ਹੈ। ਸਿੱਖ ਨੇ ਆ ਕੇ ਖਬਰ ਦਿੱਤੀ ਕਿ ਪਿੰਡ ਨੂੰ ਘੇਰਾ ਪੈ ਗਿਆ। ਸਿੰਘਾਂ ਦਾ ਇੱਕ ਜਥਾ ਬਾਹਰ ਜਾਂਦਾ ਹੈ। ਉਹ ਕਹਿੰਦਾ ਕਿ ਆਨੰਦ ਕਾਰਜ ਦੀਆਂ ਰਸਮਾਂ ਇਸੇ ਤਰ੍ਹਾਂ ਨਿਰਵਿਘਨ ਜਾਰੀ ਰਹਿਣਗੀਆਂ, ਅਸੀਂ ਮੁਗਲਾਂ ਨਾਲ ਜੂਝਾਂਗੇ। ਉਹਨਾਂ ਨੇ ਉੱਥੇ ਪਠਾਣਾਂ ਨੂੰ, ਮੁਗਲਾਂ ਨੂੰ, ਜਿਹੜੇ ਵੀ ਸੀ ਜ਼ਾਫਰ ਬੇਗ ਦੇ ਨਾਲ ਆਏ, ਉਹਨਾਂ ਸਾਰਿਆਂ ਨੂੰ ਰੋਕਿਆ। ਆਨੰਦ ਕਾਰਜ ਸੰਪੂਰਨ ਹੋਇਆ। ਹੁਣ ਆਨੰਦ ਕਾਰਜ ਸੰਪੂਰਨ ਹੋਣ ਤੋਂ ਬਾਅਦ ਸਰਦਾਰ ਬਹਾਦਰ ਸਿੰਘ ਦਾ ਬੇਟਾ, ਜਿਹਦਾ ਆਨੰਦ ਕਾਰਜ ਹੋਇਆ ਹੈ, ਉਹ ਆਪਣੀ ਸ਼ਮਸ਼ੀਰ ਨੂੰ ਕੱਢਦਾ ਮਿਆਨ ਦੇ ਵਿੱਚੋਂ। ਆ ਹੁਣ ਤੇ ਮੈਂ ਵੇਖਦਾ ਸਾਡੇ ਬੱਚੇ ਵਿਆਹ ਤੇ ਜਦੋਂ ਸ਼ਮਸ਼ੀਰ ਕਿਰਪਾਨ ਲੈ ਕੇ ਜਾਂਦੇ ਨੇ, ਫੜਨ ਦਾ ਨਹੀਂ ਪਤਾ ਕਿੱਧਰੋਂ ਫੜਨੀ ਹੁੰਦੀ। ਕਿਸੇ ਨੇ ਪੁੱਠੀ ਫੜੀ ਹੁੰਦੀ, ਕਿਸੇ ਨੇ ਸਿੱਧੀ ਫੜੀ ਹੁੰਦੀ, ਕਿਸੇ ਨੇ ਮੋਢੇ ਤੇ ਰੱਖੀ ਹੁੰਦੀ ਹੈ, ਕੋਈ ਫੋਟੋ ਸ਼ੂਟ ਕਰਾ ਰਿਹਾ ਹੁੰਦਾ ਹੈ। ਪਤਾ ਹੀ ਨਹੀਂ ਸ਼ਸਤਰ ਦਾ ਸਤਿਕਾਰ ਕਿਵੇਂ ਕਰਨਾ ਤੇ ਸ਼ਸਤਰ ਰੱਖਣਾ ਕਿਵੇਂ, ਪਤਾ ਹੀ ਨਹੀਂ ਕਿਸੇ ਤਰ੍ਹਾਂ ਦਾ। ਉਸ ਨੌਜਵਾਨ ਨੇ ਸ਼ਮਸ਼ੀਰ ਨੂੰ ਬੇਮਿਆਨ ਕੀਤਾ ਤੇ ਆਪਣੇ ਬਾਪ ਤੇ ਬਾਕੀ ਜਰਨੈਲਾਂ ਨੂੰ ਨਾਲ ਲੈ ਕੇ ਕਹਿੰਦਾ, ਹੁਣ ਮੁਕਾਬਲਾ ਕਰਾਂਗੇ ਜ਼ਾਫਰ ਬੇਗ ਦਾ ਤੇ ਪਿੰਡੋਂ ਬਾਹਰ ਨਿਕਲ ਜਾਵਾਂਗੇ। ਤੇ ਆਪਣੇ ਜਥੇ ਦੇ ਵਿੱਚੋਂ 8 ਬੰਦੂਕਾਂ, 16 ਤੀਰ ਕਮਾਨ ਤੇ ਕੁਝ ਤਲਵਾਰਾਂ ਘਰ ਦੇ ਵਿੱਚ ਰਹਿਣ ਵਾਲੀਆਂ ਬੀਬੀਆਂ ਨੂੰ ਦੇ ਦਿੱਤੀਆਂ ਨੇ, ਗਿਣਤੀ 20 ਹੈ। ਜਿਸ ਬੱਚੀ ਦਾ ਵਿਆਹ ਹੋਇਆ, ਨਾਮ ਦਲੀਪ ਕੌਰ ਹੈ। ਇਹਨਾਂ ਸਾਰਿਆਂ ਨੇ ਇੱਕ ਗੱਲ ਕਹੀ ਕਿ ਵੇਖੋ, ਅਸੀਂ ਬਾਹਰ ਜੂਝ ਕੇ ਹੋਏ ਮੁਸਲਮਾਨਾਂ ਦੇ ਇਸ ਘੇਰੇ ਦੇ ਵਿੱਚੋਂ ਨਿਕਲ ਜਾਵਾਂਗੇ। ਤੁਹਾਡਾ ਫਰਜ਼ ਕੀ ਹੈ? ਇੱਜ਼ਤ ਨਾ ਕਿਸੇ ਦੀ ਬਰਬਾਦ ਹੋਵੇ। ਤੁਸੀਂ ਜੂਝਣਾ, ਲੜਨਾ, ਤਲਵਾਰਬਾਜ਼ੀ ਕਰਨੀ ਹੈ, ਸ਼ਹਾਦਤਾਂ ਪ੍ਰਾਪਤ ਕਰਨੀਆਂ। ਸਿੰਘ ਜਾਫਰ ਬੇਗ ਦੇ ਨਾਲ ਸਿੱਧੇ ਜਾ ਟੱਕਰੇ ਚਵਿੰਡੇ ਦੇ ਬਾਹਰ। ਸਿੰਘਾਂ ਦਾ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਪਰ ਜ਼ਾਫਰ ਬੇਗ ਦਾ ਨੁਕਸਾਨ ਹੋਇਆ ਕਿ ਜਾਫਰ ਬੇਗ ਅਵੇਸਲਾ ਬੈਠਾ ਸੀ ਕਿ ਵਿਆਹ ਦੀ ਗੱਲ ਹੈ, ਕਿਹੜੇ ਲੜਨ ਆਏ ਹੋਣਗੇ। ਪਰ ਇਹ ਨਹੀਂ ਸੀ ਪਤਾ, ਅੱਜ ਵਾਂਗੂ ਸ਼ਰਾਬਾਂ ਪੀ ਕੇ ਨਹੀਂ ਸੀ ਆਉਂਦੀ ਬਰਾਤ, ਉਹ ਸਿੰਘ ਸ਼ਸਤਰਧਾਰੀ ਹੋ ਕੇ ਆਉਂਦੇ ਸੀ। ਪਤਾ ਸੀ ਸਿਰ ਤੇ ਦੁਸ਼ਮਣ ਬੈਠਾ ਤੇ ਮਰਿਆਦਾ ਕਿਵੇਂ ਕਾਇਮ ਰੱਖਣੀ। ਹੁਣ ਤੇ ਮਾਫ ਕਰਨਾ, ਹੱਸਣ ਵਾਲੀ ਗੱਲ ਨਹੀਂ, ਮੈਂ ਇੱਕ ਵਿਆਹ ਦੇ ਵਿੱਚ ਗਿਆ, ਜਾਣਾ ਪੈਂਦਾ ਕਿਤੇ ਨਾ ਕਿਤੇ ਯਾਰਾਂ ਦੋਸਤਾਂ ਦੇ ਵਿੱਚ। ਸਵੇਰੇ 9-10 ਵਜੇ ਢਕਾ ਹੋਵੇਗਾ ਤੇ ਅੱਧੀ ਬਰਾਤ ਨੇ ਸ਼ਰਾਬ ਪੀਤੀ। ਗੁਰੂ ਘਰ ਦਾ ਗ੍ਰੰਥੀ ਗਲ 'ਚ ਪਾ ਕੇ ਢੋਕਰੀ ਢੋਲਕੀ ਕਹਿ ਰਿਹਾ, ਹਮ ਘਰ ਸਾਜਣ ਆਏ। ਮੈਂ ਮੋਢਾ ਹਿਲਾ ਕੇ ਕਿਹਾ, ਮੈਂ ਕਿਹਾ ਜੇ ਇਹ ਸਾਜਣ ਨੇ ਤੇ ਫਿਰ ਭੂਤਨੇ ਕੌਣ ਹੁੰਦੇ ਨੇ? ਜਿੰਨਾ 10 ਵਜੇ ਸ਼ਰਾਬ ਪੀਤੀ, ਇਹ ਸਾਜਨ ਕਹਾਉਣ ਦੇ ਲਾਇਕ ਹੈਗੇ ਨੇ?
ਪਰ ਅੱਜ ਵਰਗਾ ਮਾਹੌਲ ਨਹੀਂ ਸੀ। ਉਦੋਂ ਸਿੱਖ ਜਿਹੜੇ ਸੀ ਸ਼ਸਤਰ ਦਾ ਵਸਾਹ ਨਹੀਂ ਸੀ ਕਰਦੇ, ਪਤਾ ਸੀ ਸਿਰ ਤੇ ਦੁਸ਼ਮਣ ਬੈਠਾ ਹੈ। ਚਵਿੰਡੇ ਦੇ ਬਾਹਰ-ਬਾਹਰ ਜੰਗ ਹੋਈ, ਸਿੱਖਾਂ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਸਿੱਖ ਸਹੀ ਸਲਾਮਤ ਨਿਕਲ ਗਏ। ਹੁਣ ਜ਼ਾਫਰ ਬੇਗ ਜਿਹੜਾ ਹੈ ਹੋਰ ਤਪ ਗਿਆ ਵੀ ਆਹ ਤੇ ਇੱਕ ਵੱਖਰੀ ਗੱਲ ਹੋ ਗਈ। ਹੁਣ ਜ਼ਾਫਰ ਬੇਗ ਨੇ ਪਿੰਡ ਦੇ ਵਿੱਚ ਸੋਚਿਆ ਵੀ ਜਿੰਨੇ ਕੁ ਲੋਕ ਰਹਿ ਗਏ ਨੇ ਉਹਨਾਂ ਦਾ ਕਤਲੇਆਮ ਕੀਤਾ ਜਾਵੇ, ਕੋਈ ਰਿਸ਼ਤੇਦਾਰ ਤਾਂ ਰਹਿ ਹੀ ਗਏ ਹੋਣਗੇ। ਘਰ ਵੱਲ ਨੂੰ ਵਧਿਆ, ਅੰਦਰ ਬੀਬੀਆਂ ਨੇ ਮੋਰਚਾਬੰਦੀ ਕੀਤੀ ਸੀ। ਅੱਠ ਬੀਬੀਆਂ ਘਰ ਦੇ ਬਨੇਰੇ ਦੇ ਉੱਪਰ ਨੇ ਬੰਦੂਕਾਂ ਨੂੰ ਲੈ ਕੇ, ਜਿਨ੍ਹਾਂ ਦੇ ਕੋਲ ਤੀਰ ਕਮਾਨ ਨੇ ਉਹ ਬੀਬੀਆਂ ਕੋਠੇ ਦੇ ਉੱਪਰ ਬੈਠੀਆਂ ਹੋਈਆਂ ਨੇ, ਜਿਨ੍ਹਾਂ ਕੋਲ ਸ਼ਮਸ਼ੀਰਾਂ ਨੇ ਉਹ ਬੀਬੀਆਂ ਸਾਹਮਣੇ ਮੋਰਚੇ ਦੇ ਵਿੱਚ ਨੇ। ਫੌਜ ਆਈ, ਬੀਬੀਆਂ ਨੇ ਗੋਲੀਆਂ ਚਲਾ ਦਿੱਤੀਆਂ, ਕਈ ਸਿਪਾਹੀ ਜ਼ਮੀਨ ਤੇ ਡਿੱਗ ਪਏ। ਗੋਲੀਆਂ ਮੁੱਕੀਆਂ ਤੇ ਤੀਰ ਚਲਾਉਣੇ ਸ਼ੁਰੂ ਕਰ ਦਿੱਤੇ, ਹੋਰ ਸਿਪਾਹੀ ਜ਼ਮੀਨ ਤੇ ਡੇਗ ਦਿੱਤੇ। ਅਖੀਰ ਦੋ ਬੀਬੀਆਂ ਜਿਹੜੀਆਂ ਦਰਵਾਜ਼ੇ ਤੇ ਸੀ, ਲੜਦੀਆਂ ਲੜਦੀਆਂ ਸ਼ਹੀਦ ਹੋ ਗਈਆਂ, ਦਰਵਾਜ਼ਾ ਖੁੱਲ੍ਹ ਗਿਆ। ਹੁਣ ਬੀਬੀਆਂ ਉਹ ਰਹਿ ਗਈਆਂ ਜਿਨ੍ਹਾਂ ਦੇ ਕੋਲ ਤਲਵਾਰਾਂ ਨੇ। ਤਲਵਾਰਾਂ ਦੇ ਨਾਲ ਜ਼ਾਫਰ ਬੇਗ ਦੇ ਨਾਲ ਜਥੇ ਦੇ ਨਾਲ ਲੜਦੀਆਂ ਹੋਈਆਂ ਉਹਦੇ ਕਈ ਸਿਪਾਹੀਆਂ ਨੂੰ ਮਾਰ ਕੇ ਸਾਰੀਆਂ ਸ਼ਹਾਦਤਾਂ ਪ੍ਰਾਪਤ ਕਰ ਗਈਆਂ। ਜ਼ਖਮੀ ਹੋ ਕੇ ਡਿੱਗੀ ਪਈ ਹੈ ਦਲੀਪ ਕੌਰ। ਜ਼ਾਫਰ ਬੇਗ ਨੇ ਜਦੋਂ ਵੇਖਿਆ ਕਿ ਵਿਆਹ ਵਾਲਾ ਜੋੜਾ ਹੈ, ਸਭ ਤੋਂ ਸੁੰਦਰ ਬਸਤਰ ਨੇ, ਇਹਦਾ ਹੀ ਵਿਆਹ ਹੋਵੇਗਾ, ਕੋਲ ਆਇਆ। ਉਸ ਜ਼ਖਮੀ ਬੀਬੀ ਨੇ ਇੰਨੀ ਜ਼ੋਰ ਦੇ ਨਾਲ ਤਲਵਾਰ ਦਾ ਵਾਰ ਕੀਤਾ ਕਿ ਜ਼ਾਫਰ ਬੇਗ ਦੀ ਬਾਂਹ ਜਿਹੜੀ ਸੀ ਜ਼ਮੀਨ ਤੇ ਸੁੱਟ ਦਿੱਤੀ ਲਾ ਕੇ। ਜ਼ਾਫਰ ਬੇਗ ਵਾਪਸ ਭੱਜ ਗਿਆ। ਬੀਬੀਆਂ ਸਾਰੀਆਂ ਨੇ ਸ਼ਹਾਦਤ ਪ੍ਰਾਪਤ ਕਰ ਲਈ। ਮੇਰਾ ਕਹਿਣ ਤੋਂ ਮਤਲਬ ਇਹ ਸੀ ਕਿ ਇਹਨਾਂ ਸਮਿਆਂ ਦੇ ਵਿੱਚ ਜਦੋਂ ਸਾਡੇ ਤੇ ਹਮਲੇ ਹੁੰਦੇ ਸੀ, ਜਦੋਂ ਸਾਡੇ ਸਿਰਾਂ ਦੇ ਮੁੱਲ ਪੈਂਦੇ ਸੀ, ਜਦੋਂ ਅਸੀਂ ਜੰਗਲਾਂ 'ਚ ਰਹਿੰਦੇ ਸੀ ਤੇ ਜਦੋਂ ਸਾਡਾ ਇਸ ਤਰ੍ਹਾਂ ਦਾ ਕਤਲੇਆਮ ਹੁੰਦਾ ਸੀ, ਅਸੀਂ ਉਦੋਂ ਵੀ ਮਰਿਆਦਾ ਤੇ ਪਹਿਰਾ ਦਿੱਤਾ। ਅਸੀਂ ਡਰ ਕੇ ਰਾਤ ਵਿਆਹ ਨਹੀਂ ਕੀਤੇ, ਅਸੀਂ ਉਦੋਂ ਵੀ ਮਰਿਆਦਾ ਤੇ ਪਹਿਰਾ ਦਿੱਤਾ। ਇਹ ਸਾਡੀ ਗੁਰੂ ਪ੍ਰਤੀ ਦ੍ਰਿੜਤਾ ਸੀ ਤੇ ਆਪਣੀ ਮਰਿਆਦਾ ਦੇ ਪ੍ਰਤੀ ਸਾਡਾ ਸਮਰਪਣ ਸੀ। ਮੈਂ ਆਰੰਭ 'ਚ ਗੱਲ ਕਹੀ ਸੀ, ਰਸਮਾਂ ਤੋੜ ਦਿੱਤੀਆਂ ਜਾਂਦੀਆਂ ਨੇ ਔਰ ਤੋੜਨੀਆਂ ਵੀ ਚਾਹੀਦੀਆਂ ਨੇ। ਰਸਮਾਂ ਤੋੜਨੀਆਂ ਚਾਹੀਦੀਆਂ ਨੇ, ਤੋੜ ਦਿੱਤੀਆਂ ਜਾਂਦੀਆਂ ਨੇ, ਪਰ ਤੁਸੀਂ ਕਿਵੇਂ ਤੋੜ ਸਕਦੇ ਹੋ? ਮਰਿਆਦਾ ਦੇ ਨਾਲ। ਮਰਿਆਦਾ ਜਿੰਨਾ ਚਿਰ ਤੁਹਾਡੇ ਕੋਲ ਨਾ ਹੋਵੇ, ਤੁਸੀਂ ਸੰਸਾਰ ਦੀਆਂ ਸਮਾਜ 'ਚ ਪੈਦਾ ਕੀਤੀਆਂ ਰਸਮਾਂ ਨੂੰ ਤੋੜ ਨਹੀਂ ਸਕਦੇ।